ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਪ੍ਰੇਰਨਾਦਾਇਕ ਸਾਖੀ ਸੁਣਾਉਣ ਜਾ ਰਹੇ ਹਾਂ ਜੋ ਸਿੱਖ ਇਤਿਹਾਸ ਦੀਆਂ ਸਭ ਤੋਂ ਚਮਤਕਾਰੀ ਘਟਨਾਵਾਂ ਵਿੱਚੋਂ ਇੱਕ ਹੈ। ਇਹ ਹੈ ਦੁੱਖ ਭੰਜਨੀ ਸਾਹਿਬ ਪਾਠ ਦੀ ਮਹਿਮਾ ਵਾਲੀ ਸਾਖੀ, ਜੋ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਪਵਿੱਤਰ ਪਾਠ ਹੈ। ਇਹ ਕਹਾਣੀ ਉਸ ਵੇਲੇ ਦੀ ਹੈ ਜਦੋਂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਅੰਮ੍ਰਿਤਸਰ ਦੀ ਨੀਂਹ ਰੱਖ ਰਹੇ ਸਨ। ਉਸ ਵੇਲੇ ਅੰਮ੍ਰਿਤਸਰ ਇੱਕ ਵੀਰਾਨ ਜੰਗਲ ਸੀ, ਜਿੱਥੇ ਸਿਰਫ ਇੱਕ ਛੋਟਾ ਜਿਹਾ ਤਲਾਬ ਅਤੇ ਉਸ ਦੇ ਕੰਢੇ ਇੱਕ ਪੁਰਾਣਾ ਬੇਰ ਦਾ ਰੁੱਖ ਸੀ। ਪੱਟੀ ਸ਼ਹਿਰ ਵਿੱਚ ਇੱਕ ਬਹੁਤ ਅਮੀਰ ਜ਼ਮੀਂਦਾਰ ਰਹਿੰਦਾ ਸੀ, ਨਾਮ ਸੀ ਦੁਨੀ ਚੰਦ। ਉਸ ਕੋਲ ਬੇਅੰਤ ਦੌਲਤ ਸੀ, ਸੋਨਾ ਚਾਂਦੀ, ਹਜ਼ਾਰਾਂ ਏਕੜ ਜ਼ਮੀਨ, ਪਰ ਉਸ ਦਾ ਦਿਲ ਹੰਕਾਰ ਨਾਲ ਭਰਿਆ ਹੋਇਆ ਸੀ। ਉਹ ਮੰਨਦਾ ਸੀ ਕਿ ਸਾਰਾ ਸੁੱਖ ਉਸ ਦੇ ਆਪਣੇ ਕਰਮਾਂ ਦਾ ਫਲ ਹੈ, ਵਾਹਿਗੁਰੂ ਦੀ ਕਿਰਪਾ ਨੂੰ ਉਹ ਨਕਾਰਦਾ ਸੀ। ਦੁਨੀ ਚੰਦ ਦੀਆਂ ਤਿੰਨ ਧੀਆਂ ਸਨ। ਵੱਡੀਆਂ ਦੋ ਧੀਆਂ ਪਿਓ ਵਾਂਗ ਹੰਕਾਰੀ ਸਨ, ਪਰ ਸਭ ਤੋਂ ਛੋਟੀ ਧੀ ਬੀਬੀ ਰਾਜਨੀ ਸੱਚੀ ਭਗਤ ਸੀ। ਉਹ ਦਿਨ ਰਾਤ ਵਾਹਿਗੁਰੂ ਦਾ ਨਾਮ ਜਪਦੀ ਅਤੇ ਕਹਿੰਦੀ ਕਿ ਸਭ ਕੁਝ ਗੁਰੂ ਦੀ ਮਿਹਰ ਨਾਲ ਹੁੰਦਾ ਹੈ। ਇੱਕ ਦਿਨ ਦੁਨੀ ਚੰਦ ਨੇ ਧੀਆਂ ਨੂੰ ਪੁੱਛਿਆ, ਧੀਓ, ਇਹ ਸਾਰਾ ਵੈਭਵ, ਇਹ ਸੁੱਖ ਕਿਸ ਦੀ ਦੇਣ ਹੈ? ਵੱਡੀਆਂ ਧੀਆਂ ਨੇ ਕਿਹਾ, ਪਿਤਾ ਜੀ, ਤੁਹਾਡੀ ਦੇਣ ਹੈ। ਪਰ ਬੀਬੀ ਰਾਜਨੀ ਨੇ ਨਿਮਰਤਾ ਨਾਲ ਕਿਹਾ, ਪਿਤਾ ਜੀ, ਸਭ ਵਾਹਿਗੁਰੂ ਦੀ ਕਿਰਪਾ ਨਾਲ ਹੈ। ਇਹ ਸੁਣ ਕੇ ਦੁਨੀ ਚੰਦ ਨੂੰ ਬਹੁਤ ਗੁੱਸਾ ਆ ਗਿਆ। ਉਸ ਨੇ ਗੁੱਸੇ ਵਿੱਚ ਬੀਬੀ ਰਾਜਨੀ ਦਾ ਵਿਆਹ ਇੱਕ ਭਿਆਨਕ ਕੋਹੜੀ ਅਤੇ ਲੰਗੜੇ ਵਿਅਕਤੀ ਨਾਲ ਕਰ ਦਿੱਤਾ, ਜਿਸ ਦਾ ਨਾਮ ਸੀ ਭਾਈ ਮੰਝ। ਉਹ ਇੰਨੇ ਬਿਮਾਰ ਸਨ ਕਿ ਚੱਲ ਫਿਰ ਨਹੀਂ ਸਕਦੇ ਸਨ, ਸਰੀਰ ਘਾਵਾਂ ਨਾਲ ਭਰਿਆ ਹੋਇਆ ਸੀ। ਦੁਨੀ ਚੰਦ ਨੇ ਕਿਹਾ, ਜਾ, ਹੁਣ ਆਪਣੇ ਭਗਵਾਨ ਤੋਂ ਹੀ ਮੰਗ ਕੇ ਖਾ। ਪਰ ਬੀਬੀ ਰਾਜਨੀ ਨੇ ਬਿਨਾਂ ਸ਼ਿਕਾਇਤ ਕੀਤੇ ਵਿਆਹ ਕਬੂਲ ਕਰ ਲਿਆ। ਉਹ ਆਪਣੇ ਪਤੀ ਨੂੰ ਇੱਕ ਟੋਕਰੀ ਵਿੱਚ ਬਿਠਾ ਕੇ ਕੰਧੇ ਉੱਤੇ ਚੁੱਕ ਕੇ ਪਿੰਡੋਂ ਪਿੰਡੋਂ ਭਿੱਖ ਮੰਗਦੀ। ਦਿਨ ਭਰ ਸੇਵਾ ਕਰਦੀ, ਘਾਵਾਂ ਉੱਤੇ ਮਲਮ ਲਾਉਂਦੀ ਅਤੇ ਜੀਭ ਉੱਤੇ ਹਮੇਸ਼ਾ ਤੇਰਾ ਭਾਣਾ ਮੀਠਾ ਲਾਗੇ। ਉਹਨਾਂ ਦੀ ਭਗਤੀ ਅਤੇ ਸੇਵਾ ਅਟਲ ਸੀ। ਇੱਕ ਦਿਨ ਉਹ ਉਸ ਥਾਂ ਤੇ ਪਹੁੰਚੇ ਜਿੱਥੇ ਅੱਜ ਸ੍ਰੀ ਹਰਿਮੰਦਰ ਸਾਹਿਬ ਹੈ। ਬੀਬੀ ਰਾਜਨੀ ਨੇ ਪਤੀ ਨੂੰ ਬੇਰ ਦੇ ਰੁੱਖ ਦੀ ਛਾਂ ਹੇਠ ਬਿਠਾ ਕੇ ਭਿੱਖ ਮੰਗਣ ਚਲੀ ਗਈ। ਭਾਈ ਮੰਝ ਇਕੱਲੇ ਬੈਠੇ ਸਨ। ਤਦ ਹੀ ਉਹਨਾਂ ਨੇ ਵੇਖਿਆ, ਇੱਕ ਕਾਲਾ ਕਾਂ ਤਲਾਬ ਵਿੱਚ ਨਹਾਇਆ ਅਤੇ ਬਾਹਰ ਨਿਕਲਿਆ ਤਾਂ ਬਿਲਕੁਲ ਚਿੱਟਾ ਹੰਸ ਵਾਂਗ ਹੋ ਗਿਆ। ਇਹ ਚਮਤਕਾਰ ਵੇਖ ਕੇ ਭਾਈ ਮੰਝ ਹੈਰਾਨ ਹੋ ਗਏ। ਉਹਨਾਂ ਨੇ ਸੋਚਿਆ, ਇਹ ਪਾਣੀ ਕਾਂ ਨੂੰ ਚਿੱਟਾ ਕਰ ਸਕਦਾ ਹੈ ਤਾਂ ਮੇਰੇ ਕੋੜ੍ਹ ਨੂੰ ਵੀ ਠੀਕ ਕਰ ਦੇਵੇਗਾ। ਬੜੀ ਮੁਸ਼ਕਲ ਨਾਲ ਰੀਂਗਦੇ ਹੋਏ ਉਹ ਤਲਾਬ ਵਿੱਚ ਡੁਬਕੀ ਲਗਾ ਗਏ। ਬਾਹਰ ਨਿਕਲੇ ਤਾਂ ਚਮਤਕਾਰ!
ਸਾਰਾ ਕੋੜ੍ਹ ਗਾਇਬ, ਸਰੀਰ ਪੂਰੀ ਤਰ੍ਹਾਂ ਸਿਹਤਮੰਦ ਅਤੇ ਸੁੰਦਰ। ਉਹ ਖੁਸ਼ੀ ਨਾਲ ਨੱਚਣ ਲੱਗ ਪਏ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲੱਗ ਪਏ। ਜਦੋਂ ਬੀਬੀ ਰਾਜਨੀ ਵਾਪਸ ਆਈ ਤਾਂ ਆਪਣੇ ਪਤੀ ਨੂੰ ਸਿਹਤਮੰਦ ਵੇਖ ਕੇ ਹੈਰਾਨ ਹੋ ਗਈ। ਦੋਵੇਂ ਗੁਰੂ ਰਾਮਦਾਸ ਜੀ ਮਹਾਰਾਜ ਕੋਲ ਪਹੁੰਚੇ ਅਤੇ ਪੂਰੀ ਕਹਾਣੀ ਸੁਣਾਈ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਇਹ ਤੇਰੀ ਅਟਲ ਭਗਤੀ ਅਤੇ ਸੇਵਾ ਦਾ ਫਲ ਹੈ, ਬੇਟੀ। ਗੁਰੂ ਜੀ ਨੇ ਉਸ ਬੇਰ ਦੇ ਰੁੱਖ ਦਾ ਨਾਮ ਦੁੱਖ ਭੰਜਨੀ ਬੇਰੀ ਰੱਖਿਆ, ਦੁੱਖਾਂ ਨੂੰ ਦੂਰ ਕਰਨ ਵਾਲੀ ਬੇਰੀ, ਅਤੇ ਤਲਾਬ ਨੂੰ ਅੰਮ੍ਰਿਤ ਸਰੋਵਰ ਬਣਾਇਆ। ਇਸ ਘਟਨਾ ਤੋਂ ਪ੍ਰੇਰਿਤ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੁੱਖ ਨਾਸ਼ਕ ਸ਼ਬਦਾਂ ਦਾ ਸੰਕਲਨ ਕੀਤਾ, ਜੋ ਅੱਜ ਦੁੱਖ ਭੰਜਨੀ ਸਾਹਿਬ ਪਾਠ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਦੁੱਖ ਭੰਜਨ ਤੇਰਾ ਨਾਮ ਜੀ ਨਾਲ ਸ਼ੁਰੂ ਹੋਣ ਵਾਲਾ ਇਹ ਪਾਠ ਲੱਖਾਂ ਸਿੱਖਾਂ ਦੇ ਦੁੱਖ ਦੂਰ ਕਰਦਾ ਹੈ। ਇਸ ਪਾਠ ਦੇ ਲਾਭ: ਸਰੀਰਕ ਰੋਗਾਂ ਤੋਂ ਮੁਕਤੀ, ਕੋੜ੍ਹ ਵਰਗੀਆਂ ਅਸਾਧ ਬਿਮਾਰੀਆਂ ਤੱਕ ਠੀਕ ਹੋ ਸਕਦੀਆਂ ਹਨ। ਮਾਨਸਿਕ ਸ਼ਾਂਤੀ, ਤਣਾਅ, ਡਿਪਰੈਸ਼ਨ ਦੂਰ। ਪਰਿਵਾਰਕ ਸੁੱਖ, ਝਗੜੇ ਖਤਮ। ਆਰਥਿਕ ਸੰਕਟ ਟਲਣਾ। ਹਰ ਸੰਕਟ ਵਿੱਚ ਗੁਰੂ ਦੀ ਰੱਖਿਆ। ਅਤੇ ਸਭ ਤੋਂ ਵੱਡਾ, ਨਾਮ ਦੀ ਪ੍ਰਾਪਤੀ ਅਤੇ ਆਧਿਆਤਮਿਕ ਉੱਨਤੀ। ਸੰਗਤ ਜੀ, ਇਹ ਸਾਖੀ ਸਿਖਾਉਂਦੀ ਹੈ ਕਿ ਕਿੰਨਾ ਵੀ ਵੱਡਾ ਦੁੱਖ ਹੋਵੇ, ਸੱਚੀ ਭਗਤੀ, ਸੇਵਾ ਅਤੇ ਗੁਰੂ ਦਾ ਨਾਮ ਜਪਣ ਨਾਲ ਸਭ ਦੂਰ ਹੋ ਜਾਂਦਾ ਹੈ। ਜੇ ਤੁਸੀਂ ਵੀ ਕਿਸੇ ਦੁੱਖ ਵਿੱਚ ਹੋ, ਤਾਂ ਅੱਜ ਤੋਂ ਦੁੱਖ ਭੰਜਨੀ ਸਾਹਿਬ ਦਾ ਪਾਠ ਸ਼ੁਰੂ ਕਰੋ। ਸ਼ਰਧਾ ਨਾਲ ਕਰੋ, ਨਿਯਮਿਤ ਕਰੋ, ਚਮਤਕਾਰ ਜ਼ਰੂਰ ਹੋਵੇਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੇ ਇਹ ਛੋਟੀ ਜਿਹੀ ਸਾਖੀ ਤੁਹਾਨੂੰ ਛੂਹ ਗਈ ਹੋਵੇ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਵਾਹਿਗੁਰੂ ਲਿਖੋ ਜੀ ਅਤੇ ਅਗਲੀ ਸਾਖੀ ਲਈ ਦੱਸੋ ਤੁਸੀਂ ਕੀ ਸੁਣਨਾ ਚਾਹੁੰਦੇ ਹੋ। ਵਾਹਿਗੁਰੂ ਜੀ ਸਭ ਉੱਤੇ ਮਿਹਰ ਕਰਨ।